ਸਾਡੇ ਅਜਨਾਲੇ ਸਬ ਡਿਵੀਜ਼ਨ ਇੱਕ ਗੱਲ ਮਸ਼ਹੂਰ ਹੈ ਕਚਹਿਰੀ ਦੇ ਵਿੱਚ, ਇੱਕ ਵਕੀਲ ਸਾਹਿਬ ਹੈ ਨਰੇਸ਼ ਸ਼ਰਮਾ ਜੀ। ਜਦੋਂ ਵੀ ਆ ਕੇ ਤਹਿਸੀਲ 'ਚ ਲੜਾਈ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਉਹਨਾਂ ਨੂੰ ਗੂਗਲ ਪੇ ਕਰ ਦਿੰਦੇ ਆ ਕਿ ਕਿਤੇ ਦੂਜੀ ਪਾਰਟੀ ਨੂੰ ਵਕੀਲ ਨਾ ਕਰ ਦੇਵੇ। ਇਹ ਬੜੀ ਤਕੜੀ ਗੱਲ ਹੈ। ਤੇ ਉਹਨਾਂ 'ਚ ਆਪਾਂ ਗੱਲ ਕਰੀਏ ਕਿ ਵਕੀਲ ਪਹਿਲਾਂ ਬੁੱਕ ਤਾਂ ਕਰ ਦਿੰਦੇ ਵੀ ਦੂਜੀ ਪਾਰਟੀ ਨਾ ਕਰ ਦੇ, ਤੇ ਬਲਕਾਰੇ ਭਲਵਾਨ ਨੂੰ ਪਹਿਲਾਂ ਤਾਂ ਖੇਡ ਲੈਂਦੇ ਸੀ ਕਿ ਦੂਜੇ ਲੋਕਾਂ ਨੇ ਖੇਡਿਆ।
ਰਾਜਾ ਜਲਵਾ ਸੁਨਿਆਰਾ ਤੇ ਨਾਲ ਬਾਠ ਬਾਬੂਵਾਲ ਸਾਡਾ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਸਾਰੇ ਸਤਿਕਾਰਯੋਗ ਵੀਰ ਹੈ ਜਿਹੜੇ ਕਬੱਡੀ ਨੂੰ ਪਿਆਰ ਦੇ ਰਹੇ ਹੈ। ਬਹੁਤ ਤਗੜਾ ਮੈਚ ਕਬੱਡੀ ਦਾ ਖੇਡ ਮੈਦਾਨ ਦੇ ਵਿੱਚ। ਅੱਜ ਕਿਹੜੇ ਜੰਡਿਆਲੇ ਦਾ ਵੀ ਜਿਹੜਾ 11,000 ਦੇ ਰਾਸ਼ੀ ਦੇ ਨਾਲ ਗਗਨ ਸਾਡਾ ਭਰਾ ਮਾਨਪੁਰੀਆ ਤੇ ਨਾਲ ਸਾਡੇ ਸਿੰਮਾ ਢਿੱਲੋਂ ਸਾਡਾ ਵੀਰ।
ਅਗਲੇ ਮੈਚ ਦੀਆਂ ਟੀਮਾਂ ਤਿਆਰੀ ਰੱਖਣਾ, ਸ਼ਹੀਦ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘੜਿਆਲਾ ਪਹੁੰਚੇ ਤੇ ਨਾਲ ਬਾਬਾ ਸ਼੍ਰੀ ਚੰਦ ਜੀ ਕਬੱਡੀ ਕਲੱਬ ਝੜਿਆਲਾ ਦੀਆਂ ਗੱਲਾਂ।
ਜਨਾਬ ਸਰਤਾਜ ਅਸਮਾਨ ਹੋਣੇ, ਰਮੇਸ਼ ਕਾਲ ਹੋਣੇ, ਇਹ ਸਾਰੇ ਭਰਾ ਰਲ ਮਿਲ ਕੇ ਇੱਕ ਵੱਡਾ ਕਬੱਡੀ ਕੱਪ ਬੜਾ ਗ੍ਰੰਥ ਦੀ ਧਰਤੀ ਵਧੀਆ ਰੇਡਰ ਹੈ ਰੋਮਨ ਸਿੰਘ ਔਰ ਸਾਹਮਣੇ ਸੀ ਦੂਸਰੇ ਦੇ ਆ ਗਏ ਸੀ ਇਧਰ ਤੇ ਯਾਰ ਇਨਾਮ ਪੈਸਾ ਹੈ ਤੇ ਨਾਲ ਸਾਡੇ ਕੋਚ ਬਲਬੀਰ ਸਿੰਘ ਜੀ ਹੀਰਾ ਬਣ ਗਿਆ ਤੇ ਨਾਲ ਮਰੀਜ਼ ਫਸਲ ਵੀ ਹੈ ਤੇ
ਬਸ ਹੋ ਜਾਂਦਾ ਮੈਂ ਥੋੜਾ।
ਇੱਕ ਮਿੰਟ ਕੱਲੇ ਖਿੱਚੀ
ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਕਮਲਪ੍ਰੀਤ ਸਿੰਘ ਜੀ, ਉਹ ਭਰਾ ਵੀ ਆਇਆ ਹੈ ਆਵਾਜ਼।
ਮੋਟਰਸਾਈਕਲਾਂ ਤੋਂ ਗੱਡੀਆਂ ਤੱਕ ਜਦੋਂ ਬੰਦਾ ਤੋੜਦੇ ਦਾ ਕੋਈ ਚੜ੍ਹ ਤੇ ਕੋਈ ਤੇ ਲਓ ਸਾਹਮਣੇ ਜੱਫਾ।
ਸੱਜੀਆਂ ਸੱਜੀਆਂ ਬਾਹਾਂ ਦੇ ਨਾਲ, ਯਾਰਾਂ ਮਿੱਤਰਾਂ ਦੇ ਨਾਲ ਵੱਡਾ ਨਾਮ ਹੈ ਜੱਸ ਦੇ ਵਿੱਚ ਆਹ ਧਰਤੀ ਦਾ ਮੇਰੇ ਵੀਰੋ ਮਾਣ ਹੈ। ਤੇ ਮੈਂ ਬੇਨਤੀ ਕਰ ਰਿਹਾ, ਭਲਵਾਨ ਜੀ ਆਓ ਹੁਣ ਭੱਜ ਕੇ ਆਪਾਂ ਨਾਮ ਦੇ ਕਬੱਡੀ ਕਲੱਬ ਘੁਮਾਣ ਤੇ ਬ੍ਰਹਮ ਗਿਆਨੀ ਸੰਤ ਬਾਬਾ ਯਾਰਾ ਸਿੰਘ ਦੀ ਕਬੱਡੀ। ਸਾਰਾ ਕਦਰ ਪੈ ਗਿਆ ਤੇ ਬੱਲੇ ਆਗੇ ਸਾਹਿਬ ਦੀ ਬਿਲਕੁਲ ਫੈਸਲੇ ਕਰਨੀ ਹੈ। ਇੱਕ ਨੰਬਰ ਦੇ ਉੱਤੇ ਕੰਮ ਚੱਲ ਰਿਹਾ ਸਾਹਮਣੇ ਪਟਿਆਲੇ ਆਪ ਦੇ ਖਾਤੇ ਤੇ ਚੱਲ ਰਿਹਾ ਰੇਡ ਪੈ ਗਈ ਹੈ ਮੇਰੇ ਵੀਰੋ। ਅੱਜ ਨੂੰ ਧੰਨਵਾਦ ਕਰੇਗਾ ਵੱਡਾ ਗੁਰੂ ਵਾਲੇ ਦਾ ਵੀਰ ਦਾ ਫੇਰ ਮੈਦਾਨ ਦੇ ਵਿੱਚ ਹੈ। ਬੜੀ ਕਰੀਮ ਜਿਹੜੀ ਹੈ ਉਹ ਖੇਡ ਮੈਦਾਨ ਦੇ ਵਿੱਚ ਚੋਲੇ ਵਾਲਾ ਆਸ ਤੁਰਿਆ ਆ ਰਿਹਾ ਚੋਲੇ।
ਪਾਸੇ ਵੇਖਣ ਵਾਲਾ ਸਿਰੇ ਦਾ ਜੱਫਾ ਲਾ ਕੇ ਮੈਨੂੰ ਜੀ ਅੰਸ਼ ਨੇ ਨੰਬਰ ਜੋੜ ਦਿੱਤਾ ਹੈ। ਆ ਵੀ ਮੁੰਡਾ ਲਗਾਤਾਰ ਕਬੱਡੀਆਂ ਪਾ ਰਿਹਾ ਹੈ, ਲਗਾਤਾਰ ਕਬੱਡੀਆਂ ਪਾਈਆਂ। ਦਾਬਾ ਪਿੰਡ ਹੈ, ਫਤਿਹ ਸਾਹਮਣੇ ਕਬੱਡੀ ਪਾਵੇਗਾ। ਗੋਰਿਆ, ਤੇਰਾ ਰੰਗ ਵੀ ਗੋਰਾ ਹੈ, ਤੇਰਾ ਨਾਂ ਵੀ ਗੋਰਾ ਹੈ, ਪਰ ਉਧਰ ਚੋਪਰ ਦਾ ਦਾਬਾ ਕਾਇਮ ਹੈ, ਸੋਹਣਾ ਨੰਬਰ ਜੋੜਦਾ ਹੈ। ਮੈਂ ਬੇਨਤੀ ਕਰਦਾ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ, ਉਹ ਵੀ ਟੀਮ ਖੇਡ ਗਰਾਊਂਡ ਦੇ ਵਿੱਚ ਆ ਜਾਵੇ। ਇਧਰਲੇ ਪਾਸੇ ਪਈ ਹੋਈ ਕਬੱਡੀ ਹੈ। ਕਿਤੇ ਰਮਦਾਸ ਵਾਲੇ ਘੋੜੇ ਵਰਗੇ ਤੇ ਗੱਲਾਂ ਕਿਤੇ ਬਲਪੁਰ ਦੇ ਜੂਲੇ ਵਰਗੀਆਂ ਦੀਆਂ। ਸ਼ਿਕਾਰਾਂ ਵਾਲਾ ਪਤੀਸਾ ਹੈ ਤੇ ਜਿਹੜੇ ਜਿਹੜੇ ਚੋਲੇ ਅਰਸ਼ ਨੂੰ ਪਿਆਰ ਕਰਦੇ ਆ, ਉਹ ਜ਼ੋਰਦਾਰ ਤਾੜੀਆਂ ਮਾਰਦੇ ਖੜਾ ਆ। ਕਬੱਡੀ ਦਾ ਪੱਟਾ ਮੱਲ ਮਹਾਰਥੀ ਮਹਾਬਲੀ ਖੇਡ ਗਰਾਊਂਡ 'ਚ ਆ ਗਏ। ਬੱਲੇ ਉਹ ਪਹਿਲਵਾਨਾ ਕੁਲਵੰਤ ਸਿੰਘ ਜੀ ਸੰਧੂ ਸਾਹਿਬ, ਜਵਾਨਾਂ ਦੀ ਖੱਟੀ ਖਾਧੀ ਹੈ ਅੱਜ ਤੱਕ। ਜਿੱਥੇ ਪਿਆਰ, ਜਿੱਥੇ ਜ਼ਬਾਨ ਕੀਤੀ ਹੈ, ਉੱਥੇ ਸਮੇਂ ਦੇ ਨਾਲ ਪੁੱਜੇ ਹੈ।
ਉਧਰ ਸਾਡੇ ਵੱਡਾ ਧੰਨਵਾਦ ਕਰਾਂਗੇ,
ਵੱਡਾ ਧੰਨਵਾਦ ਹੈ ਜੀ। ਇੱਕ ਪਾਸੇ ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਨੰਬਰ ਜਿਹੜੇ ਉਹ 16 ਨੇ। ਬਾਬਾ ਸ਼੍ਰੀ
ਰਾਜਪੂਤਾਂ ਸਾਰੇ ਸਤਿਕਾਰਯੋਗ ਵੀਰ ਹੈ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਦੁਨੀਆ ਦੇ ਸਟਾਰ ਖੇਡ ਮੈਦਾਨ ਦੇ ਵਿੱਚ
ਮੈਦਾਨ ਦੇ ਵਿੱਚ ਆ ਗਏ। ਸੱਤਾ ਰਮਦਾਸ ਜੀ ਦਾ ਨਾਮ ਆਉਂਦਾ ਹੈ। ਬਣਾਏ ਉਹਨਾਂ ਦੇ ਪਾਸਪੋਰਟਾਂ ਦੇ ਸਟਿੱਕਰ ਵੀਜ਼ੇ ਲੱਗੇ, ਕੈਨੇਡਾ ਦੇ ਲਵਾਏ, ਇੱਕੋ ਵਾਰ ਜਹਾਜ਼ ਭਰ ਕੇ ਭੇਜੇ। ਸੱਤਾ ਰਮਦਾਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਉਸਤਾਦ ਲੋਕਾਂ ਦਾ ਧੰਨਵਾਦ ਕਰਦੇ ਹਾਂ, ਦਲਜੀਤ ਚਾਹਲ, ਵੱਡਾ ਵੀਰ ਸੱਜਣ ਭਲਵਾਨ ਹੋਣੀ, ਸਾਰੇ ਭਰਾਵਾਂ ਦਾ ਬੜਾ ਧੰਨਵਾਦ ਕਰਦੇ ਹਾਂ। ਅਗਲੇ ਭਰਾਵਾਂ ਨੂੰ ਟੀ-ਸ਼ਰਟ ਆ ਗਿਆ। ਆਪਣਾ ਕੁਝ ਨਹੀਂ ਘਟਣਾ ਹੈ, ਪਰ ਇਹਦਾ ਗੁਜ਼ਾਰਾ ਸੋਹਣਾ ਹੋ ਜਾਣਾ ਹੈ। ਇਹ ਅੱਜ ਦਵਾਵਾਂ। ਲਓ ਪਿਆਰ ਪਰ ਪਿਆਰ ਹੈ। ਮੀਸ਼ਾ ਦਾ ਖਰੜਾ ਕੋਹਿੰਡ ਪਹੂ ਪਿੰਡ, ਉਹ ਤੋਂ ਅੱਗੇ ਸਾਡਾ ਪਿੰਡ, ਜਿਹੜੇ ਤਰਨਤਾਰਨ ਸਾਹਿਬ ਦੀਆਂ ਗੱਲਾਂ ਹੈ, ਬਾਰਡਰ ਦਾ ਇਲਾਕਾ ਹੈ। ਇੱਕ ਪਾਸੇ ਟੀਟੀਓ ਸਾਹਿਬ ਹੈ, ਆ ਕੁਲਵੰਤ ਸਿੰਘ ਸੰਧੂ ਦਾ ਪੁੱਤ
ਕਬੱਡੀ ਦੇ ਕਿਤੇ ਔਖੀ ਘੜੀ ਆ ਜਾਂਦੀ ਹੈ, ਭਰਾ ਪਲੇਅਰਾਂ ਦੇ ਨਾਲ ਖੜਦਾ ਹੈ। ਇਹ ਗਰੀਬਾਂ ਦਾ ਮਸੀਹਾ ਹੈ ਦਿਨੇਸ਼ ਕੰਗ, ਯਾਰਾਂ ਦਾ ਯਾਰ ਉਹ ਭਰਾ ਆਇਆ ਹੋਇਆ ਹੈ। ਨਾਲ ਖੱਬੀਆਂ ਸੱਜੀਆਂ ਬਾਹਾਂ ਮੇਰੇ ਵੀਰੋ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਬਾਠ ਆਰ ਸਰਿਆਣਾ ਸਾਹਿਬ।
ਫੁੱਟਬਾਲ ਕਲੱਬ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਹੈ। ਹਰ ਸਾਲ ਵੱਡਾ ਟੂਰਨਾਮੈਂਟ ਕਰਾਉਂਦੇ ਹੈ ਤੇ ਜਿਹੜੇ ਵੱਡੇ ਵੱਡੇ ਪ੍ਰਾਈਜ਼ ਦਿੰਦੇ ਨੇ ਭਰਾ ਸਾਡੇ, ਸਤਿਕਾਰ ਤੇ ਵੱਡਾ ਧੰਨਵਾਦ ਕਰਦੇ ਹੈ। ਲਓ ਸਾਹਮਣੇ ਬੱਲਾ ਕੋਟ ਮੁਹੰਮਦ,
ਉਧਰ ਨੰਨੂ ਗਰੀਬ ਸਾਡਾ ਵੀਰ ਤੇ ਨਾਲ ਸਰਪੰਚ ਮਨਪ੍ਰੀਤ ਸਿੰਘ ਜੀ ਪੰਧੇਸਾ ਪਿੰਡ ਬੋਚੇ ਨਗਰ ਤੇ ਨਾਲ ਸਹਿਜਵੀਰ ਸਿੰਘ ਜੀ।
ਨਾਲ ਮਲਕੀਤ ਤਲਵੰਡੀ ਦੀਨਾ ਨਾਥ ਪਿੰਡ ਵਾਲਾ ਭਾਗੋਵਾਲ ਦੀ ਛਿੰਝ ਮਸ਼ਹੂਰ ਮਿੱਤਰੋ, ਜਿੱਥੋਂ ਦੇ ਗੱਗੂ ਦੇ ਮੋਰਕ ਦੇ ਚਰਚੇ ਤੇ ਚੋਹਲਾ ਸਾਹਿਬ ਦੀ ਧਰਤੀ, ਪੰਜਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੋਂ ਦੇ ਸੁਖਮਨ ਦੇ ਚਰਚੇ, ਜਿੱਥੋਂ ਦੇ ਬਾਜੂ ਦੇ ਚਰਚੇ, ਜਿੱਥੋਂ ਦੇ ਕਹਿੰਦੇ ਅਰਸ਼ ਦੇ ਚਰਚੇ ਹੋਏ। ਤੱਤੜੀ ਦੇ ਦੂਰ ਪੜਦਾ ਤੇਥੋਂ ਇਹ ਸਿੱਖਣ ਨੂੰ ਮਿਲਿਆ ਵੀ ਬੰਦਾ ਡਿੱਗ ਕੇ ਉੱਠਦਾ ਹੈ।
ਤੱਤੜੀ ਦੇ ਦੂਰ
ਦੋ ਵਾਰੀ ਡਿੱਗਾ, ਨੰਬਰ ਲੈ ਗਏ। ਲਓ ਇਧਰਲੇ ਪਾਸੇ ਬਿੱਕਾ ਹੈ, ਆ ਧੰਨਵਾ ਪਿੰਡ ਹੈ। ਆ ਵੇਖਾਂਗੇ ਸਾਹਮਣੇ ਘੁੱਲਾ ਭਰਾ ਵੀ ਹੱਸਿਆ ਆ। ਚਾਰ ਸਿਰੇ ਦੇ ਆ, ਚੌਵੇਂ ਸਿਰੇ ਦੇ, ਚੌਵੇਂ।
ਖਿਡਾਰੀ ਬਣਾ ਦਿਖਾਣੇ ਲੋਕੋ ਬੜੇ ਔਖੇ। ਅਮੀ ਸਾਹਿਬ ਵਾਲੇ ਕਾਕੇ ਦੀ ਰੇਡ ਹੈ, ਕਾਕੇ ਦੀ ਤੋਰ ਨਿਆਰੀ, ਮੱਤੇ ਦੀ ਸਾਨ ਪਿਆਰੀ, ਕਿੰਨੇ ਲੱਖਾਂ ਧੰਮਾ ਪਾਉਂਦੇ, ਸੋਹਣੀ ਸੁੱਖੀ ਹੱਥ ਨਹੀਂ ਆਉਂਦੇ।
ਇਧਰ ਮਾਨ ਸਨਮਾਨ ਕੀਤਾ ਜਾ ਰਿਹਾ ਖਜ਼ਾਨੇ ਵਾਲੇ ਜ਼ਿਲ੍ਹੇ ਦਾ ਮੇਰੇ ਵੱਲੋਂ।
ਲਓ ਰੰਧਾਵਾ ਸਾਹਿਬ ਕੋਲ ਇਧਰਲੇ ਪਾਸੇ ਵੀ ਜਿਹੜੇ ਜਿਹੜੇ ਚਾਹੁੰਦੇ ਆ ਡੀਟੀਓ ਜੱਫਾ ਲਾਵੇ, ਤਾੜੀ ਮਾਰ ਕੇ ਦੱਸਣ ਇੱਕ ਵਾਰ। ਜਿਹੜੇ ਜਿਹੜੇ ਚਾਹੁੰਦੇ ਅਰਸ਼ ਜੱਫਾ ਲਾਵੇ, ਜਿਹੜੇ ਜਿਹੜੇ ਚਾਹੁੰਦੇ ਅਰਸ਼ ਜੱਫਾ ਲਾਵੇ, ਜਿਹੜੇ ਜਿਹੜੇ ਚਾਹੁੰਦੇ ਕਿ ਡੀਟੀਓ ਜੱਫਾ ਲਾਵੇ, ਜਿਹੜੇ ਜਿਹੜੇ ਚਾਹੁੰਦੇ।
ਅਮਰੀਕਾ ਦੇ ਵਿੱਚ ਸੂਰਜ ਠਾਕਰ ਜਦੋਂ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਗਏ ਨਾ, ਤੇ ਫਿਰ ਸੂਰਜ ਠਾਕਰ ਮਿਲ ਕੇ ਗਿਆ, ਬੜਾ ਪਿਆਰ ਦਿੱਤਾ ਅਮਰੀਕਾ ਦੀ ਧਰਤੀ ਦੇ ਭਰਾ ਨੇ। ਆ ਮੁੰਡਾ ਉਸੇ ਪਿੰਡ ਦਾ ਜਿੱਥੋਂ ਦਾ ਸੂਰਜ ਠਾਕਰ, ਪਰ ਦੂਜੇ ਪਾਸੇ ਡੀਡੀਓ, ਆ ਡੀਡੀਓ, ਡੀਡੀਓ ਚਲਾਨ ਕੱਟਣ।
ਪੇਕ ਭਰੇ ਹੋਏ ਜੁੱਸੇ ਮਾਂ ਦੇ ਪੁੱਤਾਂ ਦੇ, ਪੈਰਾਂ ਦੇ ਫੁਰਤੀਲੇ, ਫੜਾਕ ਨੇ ਗੁੱਟਾਂ ਦੇ, ਹਿੱਕਾਂ ਦੇ ਵਿੱਚ ਜ਼ੋਰ ਇਹਨਾਂ ਦੇ ਅੰਨਾ ਭਰਿਆ ਏ ਵਿਸ਼ਾਲ ਦੁਦਰਾ ਏ। ਉਹ ਵੇਖੋ ਰੱਬ ਨੇ ਆ ਸਿਰਾ ਹੀ ਕਰਿਆ। ਉਹ ਵੇਖੋ ਟੀਟੀਓ ਚੋਲੇ ਵਾਲਾ, ਤਾੜੀ ਮਾਰ ਦਿਓ ਦਰਸ਼ਕੋ ਇੱਕ ਵਾਰ, ਉਹ ਤਾੜੀ ਮਾਰ ਦਿਓ ਇੱਕ ਵਾਰ। ਬੱਲੇ ਉਹ ਚੋਲੇ ਵਾਲਿਆ, ਹੁਣ ਡਿਊਟੀ ਤੇ ਚੜ੍ਹੇ। ਪਹਿਲਾਂ ਇਹ ਸਭ ਹੈ ਅੱਧਾ ਕਿ ਸਾਡਾ ਪਰਾਚਾ ਹੀ ਡਰਾ ਦਿੰਦਾ ਹੈ, ਹਟ ਜਾ ਪਿੱਛੇ ਸਭ ਹੈ। ਆਹ ਵੇਖੋ ਸਾਹਮਣੇ, ਆਹ ਵੇਖਣਾ ਭੱਲਪੁਰੀਆ, ਆਹ ਭੱਲਪੁਰੀਆ, ਭੱਲਪੁਰੀਆ, ਭੱਲਪੁਰੀਆ। ਸਾਡਾ ਕਾਲੂ ਦੀਆਂ ਗੱਲਾਂ ਚੱਲੀਆਂ, ਪਰ ਮੁਹੱਬਤ ਸਾਡਾ ਬਟਾਲੇ ਵਾਲਾ ਵੀਰ ਸਾਡਾ ਅਮਰੀਕਾ ਦੇ ਵਿੱਚ ਬੈਠਾ ਹੈ, ਮੁਹੱਬਤ ਬਟਾਲਾ ਸਾਡਾ ਅਮਰੀਕਾ ਵਾਲਾ। ਲਓ ਸਾਹਮਣੇ ਅੰਮੀ ਬੜਾ ਧੰਨਵਾਦ ਸਤਿਕਾਰ ਕਰਦੇ
ਉਧਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ ਐਮਐਲਏ ਹਲਕਾ ਬਟਾਲਾ ਤੇ ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦੇ ਨਾਲ ਜਿੰਨੀਆਂ ਵੀ ਖੱਬੀਆਂ ਸੱਜੀਆਂ ਬਾਹਾਂ ਇਸ ਇਲਾਕੇ ਦੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ, ਸਭ ਨੂੰ welcome ਜੀ ਆਖਾਂਗੇ।
ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਪ੍ਰਿੰਸ ਚੀਮਾ ਮੇਰੇ ਵੀਰ ਰਿਸੀਵ ਕਰਕੇ ਲੈ ਕੇ ਆਇਆ ਸਾਡੇ ਮਾਝ ਦੇ ਜਰਨੈਲ ਨੂੰ। ਆਪਾਂ ਵਿਸ਼ੇਸ਼ ਤੌਰ ਤੇ ਸਾਰੇ ਵੀਰਾਂ ਦਾ ਧੰਨਵਾਦ, ਬਹੁਤ ਵੱਡੇ ਪਿਆਰ ਸਤਿਕਾਰ ਕਬੱਡੀ ਨੂੰ ਦਿੱਤੇ ਗਏ ਹੈ। ਮੈਂ ਚਾਹਾਂਗਾ ਫਸਟ ਰੇਡਰ ਤੇ ਸਟਾਪਰ ਦੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਵੇ ਕਿ ਅੱਜ ਦਾ ਐਲਈਡੀ ਦਾ ਕੌਣ ਆ ਜੇਤੂ।
ਕੌਣ ਜੇਤੂ ਹੈ? ਸਾਈਕਲਾਂ ਦਾ ਬਣੇ ਗੁਰਕੀਰਤ ਦੇ ਨਾਲ ਸ਼ੁਭ ਬਣਿਆ ਢੜਿਆਲੇ ਵਾਲੇ, ਪਰ ਮੈਂ ਵੇਖਣਾ ਕਿ ਹੁਣ ਵੱਡੇ ਮੁਕਾਬਲੇ ਦੇ ਵਿੱਚ ਕੌਣ ਬੈਸਟ ਬਣਿਆ, ਉਹ ਵੇਖਾਂਗੇ। ਮੁਕਾਬਲਾ ਬਹੁਤ ਸਿਰੇ ਦਾ ਹੋਇਆ ਹੈ। ਸ਼ੈਰੀ ਕਲਸੀ ਸਾਹਿਬ ਆਇਆ ਚੇਚੇ ਤੌਰ ਤੇ MLA।
Batala Sports and Welfare Club Batala, Raj Kalu ਸਾਡਾ ਭਰਾ, ਵਿਸ਼ੇਸ਼ ਤੌਰ ਤੇ ਧੰਨਵਾਦ ਪ੍ਰਧਾਨ ਸਾਧ ਸਿੰਘ ਜੀ ਦਾਨਵ, ਨਾਲ ਮੀਤ ਪ੍ਰਧਾਨ ਸਤਿੰਦਰਪਾਲ ਸਿੰਘ ਜੀ ਡੈਂਪਲ, ਨਾਲ ਚਰਨਜੀਤ ਸਿੰਘ ਜੀ ਚਾਬਾ ਸਾਹਿਬ ਤੇ ਸਰਦਾਰ ਪਰਮਿੰਦਰ ਸਿੰਘ ਜੀ ਮਾਸਟਰ ਜੀ, ਨਾਲ ਸਰਦਾਰ ਕੁਲਵਿੰਦਰ ਸਿੰਘ ਜੀ ਰੇਡਰ ਡੀਐਸਪੀ ਤੇ ਨਾਲ ਦੀਪੂ ਸਾਡਾ ਬਿਲਡਰ ਵੀਰ, ਨਾਲ ਜੱਸ ਤੇ ਰਤੀਆ ਸਾਹਿਬ ਸਾਬੀ ਮੈਨੇਜਰ ਤੇ ਪੱਡਾ ਮੈਨੇਜਰ, ਨਾਲ ਜੋਤਾ ਸਾਡਾ ਵੀਰ ਮਮਰਾਵਾ ਤੇ ਨਾਲ
ਤਾੜੀਆਂ ਮਾਰਦੇ ਜ਼ੋਰਦਾਰ, ਤੇ ਐਲਸੀਡੀਆਂ ਦੱਸਾਂਗੇ ਕਿਹਦੇ ਕਿਹਦੇ ਡਰਾਇੰਗ ਰੂਮ 'ਚ ਲੱਗਣੀ ਹੈ।
ਮੁਬਾਰਕਾਂ ਨੇ ਉਧਰ ਸਾਡੇ ਖੇਰ ਸਾਹਿਬ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।
ਸੁਣੋ ਹੁਣ ਇੱਕ ਵਾਰ, ਸੁਣੋ ਇੱਕ ਵਾਰ ਵੱਡੇ ਵੀਰ, ਸੁਣੋ ਇਧਰਲੇ ਪਾਸੇ।
ਉਧਰ ਹੁਸਨ ਕਾਲੋ ਸਾਡੇ ਭਰਾ ਵੱਲੋਂ ਜਿਹੜੀ ਹੈ ਮੰਮਣਾ ਵਾਲੇ ਗੋਰੇ ਨੂੰ ਗੱਡੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ। ਬਟਾਲਾ ਸਪੋਰਟਸ ਐਂਡ ਵੈਲਫੇਅਰ ਪੂਰੇ ਕਲੱਬ ਵੱਲੋਂ ਸਾਡੇ ਮਾਝੇ ਦੇ ਜਰਨੈਲ ਅਮਨ ਸ਼ੇਰ ਸਿੰਘ ਜੀ ਸੈਰੀ ਕਲਸੀ, ਐਮਐਲਏ ਬਟਾਲਾ ਤੇ ਕਾਰਜਕਾਰੀ ਪ੍ਰਧਾਨ ਪੰਜਾਬ।
ਜਾਫੀ ਚੋਹਲਾ ਸਾਹਿਬ ਦੀ ਧਰਤੀ ਦਾ ਅਰਸ਼ ਮੇਰੇ ਵੀਰੋ। ਉਧਰਲੇ ਪਾਸੇ ਕਹਿੰਦੇ 29 ਜਨਵਰੀ ਹੋਣੀ ਹੈ, ਸ਼ੰਕਰਕੋਟ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਕੱਪ ਹੋਣਾ ਹੈ। ਸਾਡੇ ਅਵਤਾਰ ਸਿੰਘ ਜੀ ਗਿੱਲ ਸਾਹਿਬ, ਜੌਨ ਡੀਅਰ ਟਰੈਕਟਰ ਏਜੰਸੀ ਵਾਲੇ, ਉਹਨਾਂ ਵੱਲੋਂ ਖੁੱਲ੍ਹੇ ਸੱਦੇ ਨੇ, ਬਹੁਤ ਵੱਡਾ ਧੰਨਵਾਦ ਕਰਦੇ ਆ।
ਫਿਰ ਇੱਕ ਵਾਰ ਸਾਡੇ ਮਾਝੇ ਦੇ ਜਰਨੈਲ ਰਾਜਨੀਤੀ ਦੇ ਆਪਣੇ ਕੁਝ ਚੰਦ ਬੋਲ ਜਿਹੜੇ ਹੈ ਇੱਥੇ ਕਲੱਬ ਦੇ ਵਿੱਚ ਤੁਸੀਂ ਜ਼ਰੂਰ ਅੱਜ ਦੇ ਟੂਰਨਾਮੈਂਟ ਦੇ ਲਈ। ਬਟਾਲਾ ਤੇ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਆਪਣੇ ਪਵਿੱਤਰ ਹੱਥਾਂ ਦੇ ਨਾਲ, ਸ਼ੁਭ ਹੱਥਾਂ ਦੇ ਨਾਲ।
ਆਏ ਖਿਡਾਰੀਆਂ ਨੂੰ ਬਹੁਤ ਬਹੁਤ ਧੰਨਵਾਦ। ਤਾੜੀਆਂ ਵਜਾਈ ਜਾਓ ਬਈ, ਬਹੁਤ ਜ਼ੋਰ ਲੱਗਾ ਪਲੇਅਰਾਂ ਦਾ। ਤਾੜੀ।
ਰਨਰ ਅਪ ਟੀਮ ਆਵੇ, runner up.
Runner up, runner up trophy ਲਿਆਓ ਬਈ, ਰਨਰ ਅਪ।